wah guru wah guru wah guru guru ਵਾਹੇ ਗੁਰੂ ਵਾਹੇ ਵਾਹੇ ਗੁਰੂ ਵਾਹੇ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਵਾਹੇ ਗੁਰੂ ਵਾਹੇ ਵਾਹੇ ਗੁਰੂ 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 ਵਾਹੇ ਵਾਹੇ ਗੁਰੂ ਤਕਵਾ ਹੈ ਵਾਹੇ ਗੁਰੂ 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 ਵਾਹੇ ਵਾਹਿਗੁਰੂ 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 ਗੁਰੂ ਆਹੇ ਗਵਾਹ ਪੰਜਾਬ ਰਾਜ ਬਿਜਲੀ ਬੋਰਡ ਦੇ ਦਫਤਰ ਜਿਹੜਾ ਮੰਡਲ ਅਫਸਰ ਇੱਥੇ ਸਾਡੇ ਖੰਡਵਲੇ ਇਹਦੇ ਚ ਸੀਰਸ਼ੁਕਨੀ ਸਾਹਿਬ ਜੀ ਦਾ ਬਾਟ ਕਰਵਾਇਆ ਗਿਆ ਸੋ ਸਰਬੱਤ ਦੇ ਭਲੇ ਵਾਸਤੇ ਸਾਰੇ ਕਰਮਚਾਰੀਆਂ ਦੀ ਸਾਰੇ ਮਸ਼ੀਨਾਂ ਦੀ ਜਿਹੜੀ ਇੱਥੇ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ ਗਈ ਹੈ ਸੋ ਮੈਨੂੰ ਵੀ ਇਸ ਅਰਦਾਸ ਵਿੱਚ ਸ਼ਾਮ ਹੁੰਦਾ ਮੌਕਾ ਮਿਲਿਆ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾ ਦਿੰਦਾ ਕਿ ਨਵੇਂ ਸ਼ੀਜਨੀ ਸ਼ੁਰੂਆਤ ਕੀਤੀ ਹੈ ਉਹ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਕੀਤੀ ਹੈ ਸੋ ਮੈਂ ਇਹਨਾਂ ਸਾਰਿਆਂ ਨੂੰ ਇਸ ਪੱਖੋਂ ਵਧਾਈ ਦੇਣਾ ਕਿ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਅਸੀਂ ਗੁੱਸਖੀ ਦੇ ਤਾਨ ਨਿਭਣੀਏ ਅਤੇ ਗੁਰੂ ਪਾਸ਼ਾ ਤੋਂ ਵੋਟ ਅਸਰ ਲੈਂਦੇ ਰਹੀਏ ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਬਨਾਮ ਬੋਲਦੇ ਹਾਂ ਇੱਥੇ ਬੰਦਰ ਸੰਗੈ ਜੀ ਨੂੰ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਰਸ਼ਨ ਤੇ ਦੇ ਬਾਕੀ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਹਾਜ਼ਰੀ ਭਰੀ ਜਿੰਨਾ ਵੀ ਹੈ ਹਰ ਸਾਲ ਕਰਵਾਇਆ ਜਾਂਦਾ ਨਹੀਂ ਵੀ ਪਹਿਲੇ ਸਾਲ ਹੈ ਜੀ ਗਾਂ ਤੋਂ ਕੋਸ਼ਿਸ਼ ਕਰਾਂਗੇ ਵੀ ਹਰ ਸਾਲ ਹੋਵੇ ਜੀ ਮੈਂ ਇੰਜੀਨੀਅਰ ਜਗਦੀਸ਼ ਸਿੰਘ ਬਾਜਵਾ ਐਸਡੀਓ ਕੋਪਾਲ ਨਗਰ ਅਮਰਸਰ ਅੱਜ ਹਲਪ ਮੰਡਲ ਪੱਛਮ ਅਮਰਸਰ ਵੱਲੋਂ ਗੁਰੂਵਾਰੀ ਦਾ ਔਟਰਾਸਰ ਲੈਂਦੇ ਹੋਏ ਨਵੇਂ ਸਾਲ ਦੇ ਵਿੱਚ ਸੋਨੀ ਸਾਹੀ ਦੇ ਪਾਠ ਕਰਾਏ ਗਏ ਆ ਸੋ ਸਾਰੇ ਕਰਮਚਾਰੀਆਂ ਦਾ ਐਮਐਲਏ ਸਾਹਿਬ ਦਾ ਇੱਥੇ ਆਉਣ ਤੇ ਸਾਰੀ ਸੰਗਤ ਦਾ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਇਸੇ ਤਰ੍ਹਾਂ ਮਾਰੇ ਦਾ ਔਟਰਾਸਰ ਲੈ ਕੇ ਨਵੇਂ ਸਾਲ ਦੀ ਸ਼ੁਰੂਆਤ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ